ਮੇਰਾ ਨਾਮ ਦਰਸ਼ਨ ਲਾਲ ਆ ਜੀ, ਪਿੰਡ ਮੇਰਾ ਲੱਖੋਵਾਲ ਆ। ਪੂਜਾ ਮੇਰੀ ਬੇਟੀ ਆ। 2018 ਵਿੱਚ ਇਹਦਾ ਸ਼ਾਦੀ ਕੀਤੀ ਆ। ਮੁੰਡਾ ਜਮਾਲਪੁਰ ਦਾ, ਸਰਨੇ ਪੋਸਟ ਆਫਿਸ ਪੈਂਦਾ। ਮੁੰਡਾ ਬੀਐਸਐਫ ਵਿੱਚ ਆ। ਇਹ ਬੇਟੀ ਮੇਰੀ ਨੌਕਰੀ ਕਰਦੀ ਆ।
ਕੀ ਪੋਸਟ ਆ ਉਹਦੀ?
ਹਾਂਜੀ, ਉਹਦੀ ਪੋਸਟ ਇਸ ਵੇਲੇ ਜੰਮੂ ਆ ਜੀ, ਸ਼੍ਰੀਨਗਰ ਜੰਮੂ।
ਗੱਲ ਕੀ ਹੋਈ ਹੈ?
ਗੱਲ ਇਹ ਆ ਕਿ ਇਹ ਸਾਲ ਕੁ ਪਹਿਲਾਂ ਇਹਨਾਂ ਦਾ ਕੋਈ ਝਗੜਾ ਹੋ ਗਿਆ ਸੀਗਾ ਤੇ ਇਹ ਰਾਤ 11 ਵਜੇ ਉੱਥੋਂ ਕੱਢ ਦਿੱਤਾ ਮਾਰ ਕੁੱਟ ਕੇ ਇਹਨੂੰ, ਸ਼ਰਾਬ ਪੀਂਦਾ ਜ਼ਿਆਦਾ ਉਹ। ਤੇ ਕੋਈ ਪਿਓ ਤੇ 5-6 ਸਾਲ ਦੀ ਕੁੜੀ ਹੈ ਨਾਲ ਇਸ ਬੇਟੀ ਦੀ, ਉਹਨੂੰ ਦੋਵਾਂ ਨੂੰ ਕੱਢ ਦਿੱਤਾ। ਫਿਰ ਆਪਾਂ 112 ਨੰਬਰ ਤੇ ਫੋਨ ਕੀਤਾ ਤੇ 112 ਨੰਬਰ ਤੇ ਫੋਨ ਕੀਤਾ ਤੇ ਉਹਨਾਂ ਨੇ ਆ ਕੇ ਨਾ ਤੇ ਸਰਨਿਓਂ ਆ ਕੇ ਤੇ ਬੇਟੀ ਨੂੰ ਲੈ ਕੇ ਤੇ ਫਿਰ ਮੈਂ ਠੀਕ ਨਹੀਂ ਸੀਗਾ, ਮੇਰਾ ਬੀਪੀ ਵੱਧਦਾ, ਸ਼ੂਗਰ ਵੱਧਦਾ, ਮੈਂ ਆਪਣੀ ਬੇਟੀ ਨੂੰ ਭੇਜਿਆ ਤੇ ਗੱਡੀ ਲੈ ਕੇ, ਫਿਰ ਗੱਡੀ ਲੈ ਕੇ ਤੇ ਉੱਥੇ ਆਪਾਂ ਘਰ ਲੈ ਆਂਦਾ ਇਹਨਾਂ ਨੂੰ ਬੇਟੀ ਨੂੰ ਆਪਣੀ।
ਅੱਜ ਕਿਉਂ ਦਵਾਈ ਖਾਧੀ ਹੈ?
ਅੱਛਾ, ਉਹ ਦੱਸਣਾ ਤੁਹਾਨੂੰ ਸਾਰੀ ਜੀ। ਉਹ ਫਿਰ ਲੈਣ ਦੇ ਜਦੋਂ ਘਰ ਆ ਕੇ ਆਪਾਂ ਉਹ WhatsApp complaint ਕੀਤੀ, ਉਹਨਾਂ ਸਾਡੀ ਸੁਣਵਾਈ ਨਹੀਂ ਕੀਤੀ। 3 ਦਿਨ ਅਸੀਂ ਲਗਾਤਾਰ ਜਾਂਦੇ ਰਹੇ, ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਇਹਨੇ ਕੇਸ ਲਾਤਾ ਉਹਨਾਂ ਨੇ ਸਾਡੇ ਖਿਲਾਫ ਕਿ ਤਲਾਕ ਲੈਣਾ। ਇਸ ਕੁੜੀ ਨੇ ਕੇਸ ਲਾਇਆ ਆਪਣਾ ਖਰਚੇ ਦਾ ਬੇਟੀ ਦਾ। ਇੱਕ ਸਾਲ ਹੋ ਗਿਆ ਸੀਗਾ। ਹੁਣ ਨਾ ਅੱਜ ਤੋਂ ਕੋਈ 15-20 ਦਿਨ ਪਹਿਲਾਂ ਇਹਨਾਂ ਦਾ ਨਨਾਣਵਈਆ ਕੁੜੀਆਂ ਦਾ ਇੱਕ ਜੇਠ ਆਇਆ ਸੀਗਾ ਸਾਡੇ ਘਰੇ, ਤੇ ਉਹ ਕਹਿੰਦੇ ਵੀ ਤੁਸੀਂ ਨਾ ਇੰਜ ਕਰੋ ਵੀ ਕੇਸਾਂ ਕੂਸਾਂ ਚੱਕਰ ਸੁੱਟੋ, ਤੁਹਾਡੀਆਂ ਆਪਾਂ ਐਡਜਸਟਮੈਂਟ ਕਰਾ ਦਿੰਦੇ ਹਾਂ ਤੇ ਕੋਈ ਨਹੀਂ, ਜਦੋਂ ਪ੍ਰਾਹੁਣਾ ਆਏਗਾ ਫਿਰ ਤੁਹਾਨੂੰ ਫੋਨ ਕਰਾਂਗੇ ਤੇ ਤੁਸੀਂ ਆ ਕੇ ਤੇ ਮਿਲਿਓ ਤੇ ਫਿਰ ਕਿਸ ਤਰੀਕੇ ਨਾਲ ਤੁਹਾਡੀ ਕਰਾਵਾਂਗੇ ਐਡਜਸਟਮੈਂਟ। ਇਸ ਧੋਖੇ 'ਚ ਆ ਕੇ ਗੁੜੀਆ ਉੱਥੇ ਚਲ ਗਈ ਆ ਸਾਡੀ ਉੱਥੇ, ਇਹ ਆਪਣੇ 6 ਤਰੀਕ ਨੂੰ 10 ਕੁ ਵਜੇ ਨਾਲ ਆਪਣੀ ਬੇਟੀ ਨੂੰ ਨਾਲ ਲੈ ਕੇ, ਤੇ ਮੈਂ ਆਪਣੀ ਬੇਟੀ ਵੱਡੀ ਦੇ ਨਾਲ ਭੇਜ ਦਿੱਤੀ ਵੀ ਚੱਲ ਕਿਸ ਤਰੀਕੇ ਨਾਲ ਗੱਲਾਂ ਬਾਤਾਂ ਕਰਦੀਆਂ ਕਈ। ਉਹਨਾਂ ਨੇ ਪਿਆਰ ਨਾਲ ਅੰਦਰ ਵਾੜਿਆ ਔਰ ਕੁੜੀ ਨੂੰ ਮਾਰਿਆ, ਕੁੱਟ ਕੀਤੀ ਆ। ਮਾਰ ਕੁੱਟ ਕਰਕੇ ਇਹ ਵਿਚਾਰੀਆਂ ਮੀਡੀਆ 112 ਨੰਬਰ ਤੇ ਫੋਨ ਕੀਤਾ, 12 ਨੰਬਰ ਕਹਿੰਦੇ ਆਈ ਆਈ ਪੁਲਿਸ, ਲੇਕਿਨ ਆਈ, ਲੇਕਿਨ ਉਹਨਾਂ ਵੱਲ ਗਈ। ਸਾਡੀ ਕੋਈ ਇਹ ਕੁੜੀਆਂ ਆਪਣਾ ਮੋਪੜ ਛੱਡ ਕੇ, ਮੋਪੜ ਵੀ ਖੋਹ ਲਈ ਉਹਨਾਂ ਨੇ। ਦੋਵੇਂ ਮੋਟਰਾਂ ਗਈਆਂ, ਖੋਹ ਲਈਆਂ, ਚਾਬੀਆਂ ਰੱਖ ਲਈਆਂ, ਵਿੱਚ ਪਰਸ ਆ, ਕੁਝ ਜ਼ਰੂਰੀ ਕਾਗਜ਼ਾਤ ਨੇ, ਸਰਕਾਰੀ ਮੋਹਰ ਵਾ ਮੋਪੜ ਵਿੱਚ, ਹੈਂ, ਉਹ ਵੀ ਜਿਹੜੇ ਖੋਹ ਕੇ ਤੇ ਆਪਣੀ ਜਾਨ ਬਚਾ ਕੇ ਦੌੜੀਆਂ ਨੇ। ਉਸ ਤੋਂ ਬਾਅਦ
ਹਾਂਜੀ।
ਕੀ ਨਾਂ ਤੁਹਾਡਾ, ਕੀ ਗੱਲ ਹੋਈ?
ਮੇਰਾ ਨਾਮ ਪਰਮਜੀਤ ਹੈ।
ਕੀ ਗੱਲ ਹੋਈ ਹੈ ਬੱਚੀ ਨੂੰ?
ਇਹ ਆਈ ਹੈ ਡਿਊਟੀ ਤੋਂ, ਆ ਕੇ ਤੇ ਥੱਲੇ ਮੈਂ ਰੈਸਟ ਕਰਨ ਲੱਗ ਪਈ ਹੈ ਤੇ ਡੈਡੀ ਇਹਨਾਂ ਦਾ ਚਾਹ ਪੀਣ ਡਿਆ ਸੀ, ਚਾਹ ਪੀਂਦਾ ਪਿਆ ਸੀ ਤੇ ਮੈਂ ਥੱਲੇ ਗਈ ਆ ਤੇ ਮੈਂ ਦੌੜੀ ਫੇਰ ਕੋਠੇ ਉੱਪਰ ਗਈ ਆ। ਮੈਂ ਕਿਹਾ ਕਿ ਕੁੜੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਅਸੀਂ ਦਵਾ ਦਵਾ ਇਹ ਵੀ ਡੈਡੀ ਇਹਦਾ ਵੀ ਥੱਲੇ ਆਇਆ, ਆ ਕੇ ਵੇਖਿਆ ਆਪਾਂ, ਵੇਖਿਆ ਤੇ ਇਹਨੂੰ ਪੁੱਛਿਆ ਕਿ ਕੀ ਹੋਇਆ ਵਾ। ਇਹ ਕਹਿੰਦੀ ਕਿ ਮੈਂ ਦਵਾਈ ਖਾ ਲਈ ਹੈ, ਪਰ ਸਹੁਰਿਆਂ ਦੇ ਹੱਥੋਂ ਦੁਖੀ ਹੋ ਗਈ, ਉਹਨਾਂ ਨੇ ਬਹੁਤ ਦੁਖੀ ਕੀਤਾ ਮੈਂ।
ਕਿਉਂ ਦੁਖੀ ਕੀਤਾ?
ਦੁਖੀ ਕੀਤਾ ਕਿ ਉਹਦੀ ਮਾਂ ਆਂਦੀ ਕਿ ਮੈਂ ਇਹਦਾ ਵਿਆਹ ਹੋਰ ਕਰਨਾ ਵਾ।
ਕਿਹਦਾ? ਮੁੰਡੇ ਦਾ?
ਮੁੰਡੇ ਦਾ ਹੋਰ ਵਿਆਹ ਕਰਨਾ। ਉਹ ਗੱਡੀ ਦਿੰਦੇ ਪਏ ਆ, ਤਲਾਕ ਤਲੂਕ ਕੋਈ ਨਹੀਂ ਹੋਇਆ। ਉਹ ਗੱਡੀ ਦਿੰਦੇ ਮੰਗਦੀ ਪਈ ਆ ਮਾਂ ਇਹਦੀ, ਮੁੰਡੇ ਦੀ ਮਾਂ ਜਿਹੜੀ ਉਹ ਗੱਡੀ ਮੰਗਦੀ ਪਈ ਆ।
ਕੋਈ ਕੇਸ ਲੱਗਾ ਤੁਹਾਡਾ?
ਕੇਸ ਜ਼ਰੂਰ ਲੱਗਾ ਵਾ, ਪਰ ਇਹ ਹੈ ਕਿ ਇਹਦੇ ਨਨਾਣ ਵੀ ਇਹਨੇ ਖੁਦ ਫੋਨ ਕੀਤਾ ਸੀ ਕਿ ਤੁਸੀਂ ਆਓ, ਕੁੜੀ ਨੂੰ ਬੇਟੀ ਨੂੰ ਮਿਲਾ ਦਿਓ। ਇਹ ਮਿਲਾਉਣ ਵਾਸਤੇ ਗਏ।
ਹੁਣ ਤੰਗ ਕੀ ਕਰਦੇ?
ਤੰਗ ਇਹਨੂੰ ਕੋ ਮਾਰ ਕਟਾਈ ਕਰਦਾ, ਸ਼ਰਾਬ ਬਹੁਤ ਪੀਂਦਾ ਹੈ। ਇਹਨੂੰ ਘਰੋਂ ਕਹਿਣ ਵਾਲਾ ਕਿ ਕੱਢਦਾ ਪਿਆ ਕਿ ਤੂੰ ਨਿਕਲ ਜਾ ਤੇ ਮੈਂ ਦੂਜਾ ਵਿਆਹ ਕਰਵਾਉਣਾ।
ਪੁਲਿਸ ਕੰਪਲੇਂਟ ਕੀਤੀ ਦੀ ਹੈ?
ਕੀਤੀ ਹੈ, ਸਾਡੀ ਸੁਣਵਾਈ ਕੋਈ ਨਹੀਂ ਹੁੰਦੀ।
ਮੈਮ, ਇੱਕ ਪੇਸ਼ੈਂਟ ਤੁਹਾਡੇ ਕੋਲ ਆਇਆ ਔਰ ਕੀ ਕੰਡੀਸ਼ਨ ਦੇ ਕੀ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ ਜਿਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀਗੀ। ਉਹ ਪੇਸ਼ੈਂਟ ਦਾ ਨਾਮ ਪੂਜਾ ਹੈ, ਜਿਹੜੀ ਲੱਖੋਵਾਲ ਪਿੰਡ ਤੋਂ ਆਈ ਹੈ ਤੇ ਉਹ ਪੇਸ਼ੈਂਟ ਹਜੇ ਸਟੇਬਲ ਹੈਗੀ ਹੈ, ਉਹਨਾਂ ਦਾ ਇਲਾਜ ਹੋ ਗਿਆ ਹੈ, ਹਜੇ ਪੇਸ਼ੈਂਟ ਸਟੇਬਲ ਹੈਗੇ ਨੇ। ਇਹ ਪੇਸ਼ੈਂਟ ਸਾਡੇ ਕੋਲ ਲਗਭਗ 6:30, 6:30 ਵਜੇ ਦੇ ਅਰਾਊਂਡ ਆ ਗਏ ਸੀਗੇ। ਸ਼ਾਮੀ ਆਏ ਸੀਗੇ, 5:30 ਤੋਂ 6:30 ਦੇ ਵਿੱਚ ਆ ਗਏ ਸੀਗੇ।
ਮੈਡਮ, ਇਸ ਸੰਬੰਧੀ ਥਾਣੇ ਪੁਲਿਸ ਨੂੰ ਸੂਚਿਤ ਕਰਤਾ ਜੀ?
ਜੀ, ਥਾਣੇ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਭੇਜ ਦਿੱਤੀ ਗਈ ਹੈ।
ਐਸੇ ਪੋਜੀਸ਼ਨ ਕੀ ਹੈ ਮਰੀਜ਼ ਦੀ?
ਇਸ ਲਈ ਇਸ ਵੇਲੇ ਜਿਹੜਾ ਮਰੀਜ਼ ਹੈਗਾ ਹੈ, ਉਹ ਸਟੇਬਲ ਹੈਗਾ ਹੈ। ਇਸ ਵੇਲੇ ਉਹਨੂੰ ਕੋਈ ਹਾਂ, ਇਸ ਵੇਲੇ ਕੋਈ ਖਤਰਾ ਨਹੀਂ ਹੈਗਾ ਹੈ ਜਾਨ ਦਾ ਉਹਨੂੰ।
ਖਤਰੇ ਤੋਂ ਬਾਹਰ ਹੈ।